ਮੇਰੇ ਨਾਲ ਜੁੜ ਚੁੱਕੇ ਦੋਸਤਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਕਲਸਟਰ 2 ਮੋਹਾਲੀ ਤੋਂ ਅੰਮ੍ਰਿਤਸਰ ਲਈ ਉਮੀਦਵਾਰਾਂ ਤੋਂ ਬਿਨੈ ਪੱਤਰਾਂ ਦੀ ਮੰਗ ਕੀਤੀ ਗਈ ਹੈ। ਇਹ ਭਰਤੀ IISD, Indian Institute of Skill Development ਵੱਲੋਂ ਕੀਤੀ ਜਾਣੀ ਹੈ। ਇਹਨਾਂ ਵਿੱਚ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਪਟਿਆਲਾ, ਰੂਪਨਗਰ, SAS ਨਗਰ ਤੋਂ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ। ਸਭ ਤੋਂ ਪਹਿਲਾਂ ਆਪਾਂ ਅਸਾਮੀਆਂ ਦੀ ਗੱਲ ਕਰੀਏ ਤਾਂ ਰਜਿਸਟ੍ਰੇਸ਼ਨ ਲਈ ਸਟਾਫ ਤੇ ਸਮੇਂ-ਸਮੇਂ ਤੇ ਸਾਬਤ ਹੁੰਦੀਆਂ ਹੋਰ ਡਿਊਟੀਆਂ ਲਈ 150 ਅਸਾਮੀਆਂ ਦੀ ਭਰਤੀ ਕੀਤੀ ਜਾਣੀ ਹੈ। ਇਹਦੇ ਲਈ ਘੱਟੋ ਘੱਟ ਯੋਗਤਾ ਗ੍ਰੈਜੂਏਸ਼ਨ ਮੰਗੀ ਗਈ ਹੈ ਤੇ ਨਾਲ 1 ਸਾਲ ਦੇ ਤਜਰਬੇ ਦੀ ਮੰਗ ਕੀਤੀ ਗਈ ਹੈ। ਤਨਖਾਹ ਦੀ ਗੱਲ ਕਰੀਏ ਤਾਂ 18,000 ਰੁਪਇਆ ਪ੍ਰਤੀ ਮਹੀਨਾ ਜਿਹੜਾ ਤਨਖਾਹ ਦਿੱਤੀ ਜਾਣੀ ਹੈ। ਤੀਰਥ ਯਾਤਰਾ ਮੈਨੇਜਰ ਦੀਆਂ ਕੁੱਲ 27 ਅਸਾਮੀਆਂ, ਜਿਸ ਦੇ ਵਿੱਚ ਜਿਹੜੀ ਹੈਗੀ ਹੈ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਗ੍ਰੈਜੂਏਸ਼ਨ ਮੰਗੀ ਗਈ ਹੈ, 3 ਸਾਲਾਂ ਦਾ ਤਜਰਬਾ ਅਤੇ IT ਤੇ ਪ੍ਰਬੰਧਨ ਹੁਨਰਾਂ ਦਾ ਜਿਹੜਾ ਗਿਆਨ ਮੰਗਿਆ ਗਿਆ। ਇਹਨਾਂ ਦੀ ਜੇ ਆਪਾਂ ਤਨਖਾਹ ਦੀ ਗੱਲ ਕਰੀਏ ਤਾਂ 25,000 ਰੁਪਏ ਜਿਹੜਾ ਪ੍ਰਤੀ ਮਹੀਨਾ ਰੱਖੀ ਗਈ ਹੈ। ਅੱਗੇ ਬੱਸ ਕੋਆਰਡੀਨੇਟਰ ਆ ਗਏ ਜੀ। ਇਹਨਾਂ ਦੀ ਅਸਾਮੀਆਂ ਦੀ ਗਿਣਤੀ ਕੁੱਲ 80 ਹੈ। ਇਹਦੇ ਵਿੱਚ ਜਿਹੜਾ ਹੈਗਾ ਸਥਾਨਕ ਭਾਸ਼ਾ ਵਿੱਚ ਮਹਾਰਤ ਹਾਸਲ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਗ੍ਰੈਜੂਏਟ ਤੇ 3 ਸਾਲਾਂ ਦਾ ਜਿਹੜਾ ਤਜਰਬਾ ਹੋਣਾ ਜ਼ਰੂਰੀ ਹੈ। ਇਹਨਾਂ ਦੀ ਵੀ ਜਿਹੜੀ ਤਨਖਾਹ ਹੈਗੀ ਉਹ ਜਿਹੜੀ 18,000 ਰੁਪਏ ਪ੍ਰਤੀ ਮਹੀਨਾ ਹੋਵੇਗੀ। ਇਸ ਤੋਂ ਇਲਾਵਾ ਅੱਗੇ ਆ ਗਏ ਜੀ ਜ਼ੋਨਲ ਹੈੱਡ। ਅਸਾਮੀਆਂ ਦੀ ਗਿਣਤੀ 1 ਹੈ। ਇਹਦੇ ਵਿੱਚ ਵਧੀਆ IT ਹੁਨਰ ਅਤੇ MIS reporting ਢਾਂਚੇ ਦੇ ਗਿਆਨ ਸਹਿਤ ਪ੍ਰੋਜੈਕਟ ਅਤੇ ਪਬਲਿਕ ਮੈਨੇਜਮੈਂਟ ਵਿੱਚ ਘੱਟੋ ਘੱਟ 10 ਸਾਲਾਂ ਦੇ ਸੰਬੰਧਿਤ ਤਜਰਬੇ ਸਹਿਤ ਪੋਸਟ ਗ੍ਰੈਜੂਏਟ ਹੋਣੀ ਜ਼ਰੂਰੀ ਹੈ। ਇਹਦੇ ਲਈ ਜਿਹੜੀ ਤਨਖਾਹ ਹੈਗੀ ਉਹ 1 ਲੱਖ ਰੁਪਇਆ ਪ੍ਰਤੀ ਮਹੀਨਾ ਹੋਵੇਗੀ। ਜਿਹੜੀਆਂ ਉੱਪਰਲੀਆਂ ਅਸਾਮੀਆਂ, ਇਹਨਾਂ ਲਈ ਉਮਰ ਦੀ ਜਿਹੜੀ ਹੱਦ ਹੈਗੀ ਉਹ 18 ਸਾਲ ਤੋਂ ਲੈ ਕੇ 40 ਦੇ ਵਿਚਕਾਰ ਹੋਣੀ ਚਾਹੀਦੀ ਹੈ। ਕੈਂਡੀਡੇਟ ਜਿਹੜੇ ਆ 10ਵੀਂ ਜਮਾਤ ਵਿੱਚ ਪੰਜਾਬੀ ਵਿਸ਼ਾ ਪਾਸ ਕੀਤਾ ਹੋਣਾ ਜ਼ਰੂਰੀ ਹੈ ਤੇ ਉਹ ਭਾਰਤ ਦਾ ਨਿਵਾਸੀ ਹੋਵੇ। ਇੱਥੇ ਜਿਹੜੀ ਦੱਸਣਯੋਗ ਗੱਲ ਇਹ ਹੈ ਕਿ ਇਹ ਕੋਈ ਪੱਕੀ ਸਰਕਾਰੀ ਨੌਕਰੀ ਨਹੀਂ ਹੈ, ਇਹ ਇੱਕ ਆਊਟਸੋਰਸ ਜਿਹੜੀ ਹੈਗੀ ਹੈ ਭਰਤੀ ਕੀਤੀ ਜਾਣੀ ਹੈ। ਅਪਲਾਈ ਕਰਨ ਲਈ ਆਨਲਾਈਨ ਜਿਹੜਾ ਗੂਗਲ ਫਾਰਮ ਦਾ ਲਿੰਕ ਹੈਗਾ ਉਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤੁਸੀਂ ਇਹ ਜਿਹੜਾ ਲਿੰਕ ਖੋਲ੍ਹ ਕੇ ਆਪਣਾ ਜਿਹੜਾ ਹੈਗਾ ਗੂਗਲ ਫਾਰਮ ਭਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਜਿਹੜੀ ਹੈਗੀ ਹੈ IISD ਦੀ ਈਮੇਲ ID ਹੈ iisdheadpb@gmail.com, ਇਸ ਤੇ ਵੀ ਮੇਲ ਕਰ ਸਕਦੇ ਹੋ। ਤੇ ਜੇਕਰ ਤੁਸੀਂ ਇਸ ਤੋਂ ਇਲਾਵਾ ਹੋਰ ਕੋਈ ਵੀ ਪੁੱਛਗਿੱਛ ਕਰਨੀ ਹੈ ਤਾਂ ਉਹਦੇ ਲਈ ਜਿਹੜਾ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ ਹੈ 9805737268 ਤੇ ਵੀ ਜਿਹੜਾ ਹੈਗਾ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹਾਸਲ ਕਰ ਸਕਦੇ ਹੋ। ਧੰਨਵਾਦ।